ਮੂੰਗਫਲੀ ਦਾ ਆਪਾਂ ਦੁੱਧ ਬਣਾਵਾਂਗੇ ਹੁਣ। ਕੱਚੀ ਮੂੰਗਫਲੀ ਲੈਣੀ ਹੈ, ਵਧੀਆ ਕੁਆਲਿਟੀ ਦੀ ਦੇਖ ਕੇ, ਸੋ ਮੋਟੇ ਮੋਟੇ ਦਾਣੇ, ਸਾਫ ਸੁਥਰੇ ਮੂੰਗਫਲੀ ਹੋਵੇ। ਮੂੰਗਫਲੀ ਨੂੰ ਫਿਰ ਤਕਰੀਬਨ ਇੱਕ ਰਾਤ ਇੱਦਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ। ਬਾਈ ਚਾਂਸ ਸਾਡੇ ਕੋਲੇ ਟਾਈਮ ਨਹੀਂ ਹੈ ਜਾਂ ਭੁੱਲ ਗਏ, ਤਾਂ ਫਿਰ ਆਪਾਂ ਕੀ ਕਰ ਸਕਦੇ ਹਾਂ ਵੀ ਦੋ ਢਾਈ ਘੰਟੇ, ਦੋ ਕੁ ਘੰਟੇ ਤਾਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਉਹਨੂੰ ਰੱਖ ਦਿਓ, ਫਿਰ ਉਹ ਤਿਆਰ ਹੋ ਜਾਂਦੀ ਹੈ। ਅਤੇ ਇਸ ਲਈ ਇਹਨੂੰ ਇੱਕ ਰਾਤ ਪਹਿਲਾਂ ਬਾਰਾਂ ਘੰਟੇ ਤਾਂ ਭਿਉਂ ਕੇ ਰੱਖੋ ਇਹਨੂੰ। ਫਿਰ ਉਹ ਪਾਣੀ ਨੂੰ ਨਿਤਾਰ ਦਿਓ, ਤਾਂ ਚੰਗੀ ਤਰ੍ਹਾਂ ਫਿਰ ਉਹਨੂੰ ਧੋ ਲਵੋ। ਪਾਣੀ ਨੂੰ ਦੋ ਵਾਰੀ ਪਾਣੀ ਕੱਢ ਲਵੋ ਤਾਂ ਸਾਫ ਸੁਥਰਾ। ਫਿਰ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਇਹਨੂੰ ਫਿਰ ਆਪਾਂ ਗ੍ਰਾਈਂਡ ਕਰਾਂਗੇ। ਗ੍ਰਾਈਂਡਰ ਮਸ਼ੀਨ ਤੇ ਫਿਰ ਥੋੜ੍ਹਾ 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 ਕਰਕੇ ਇਹਨੂੰ ਚਲਾਓ, ਫਿਰ ਬੰਦ ਕਰ ਦਿਓ। ਫਿਰ ਦੇਖੋ ਖੋਲ੍ਹ ਕੇ, ਆਹ ਦੇਖ ਲਓ, ਇਸ ਤਰ੍ਹਾਂ ਇਹ ਥੋੜ੍ਹੀ ਦਰਦਰੀ ਹੋ ਚੱਲੀ ਆ। ਅਤੇ ਫਿਰ ਇਹਨੂੰ ਫਿਰ ਥੋੜ੍ਹਾ ਪਾਣੀ ਮਿਕਸ ਕਰ ਲਓ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਫਿਰ ਤੁਸੀਂ ਚਲਾਓ ਇਹਨੂੰ, ਚਲਾਉਂਦੇ ਜਾਓ। ਤਕਰੀਬਨ ਦੋ ਸੌ ਗ੍ਰਾਮ ਮੂੰਗਫਲੀ ਕਾਫੀ ਆ ਇੱਕ ਕਿਲੋ ਦੁੱਧ ਦੇ ਲਈ, ਤਾਂ ਜਾਂ ਪਾਈਆ ਦੁੱਧ ਦੇ ਲਈ ਤੁਸੀਂ ਕਹਿ ਲਓ ਵੀ ਸਵਾ ਕਿਲੋ, ਡੇਢ ਕਿਲੋ ਦੁੱਧ ਬਹੁਤ ਵਧੀਆ ਬਣ ਜਾਂਦਾ। ਸੋ ਇਹ ਦੁੱਧ ਸਿਹਤ ਦੇ ਲਈ ਸਾਡੇ ਲਈ ਬਹੁਤ ਪੌਸ਼ਟਿਕ ਆ। ਸੋ ਇਸ ਦੁੱਧ ਦੇ ਵਿੱਚ ਕੋਈ ਹਿੰਸਾ ਨਹੀਂ ਹੈ, ਜਿਸ ਤਰ੍ਹਾਂ ਪਸ਼ੂਆਂ ਨੂੰ ਦੁੱਧ ਦੇ ਲਈ ਮਾਰਿਆ ਕੁੱਟਿਆ ਜਾਂਦਾ ਜਾਂ ਉਹਨਾਂ ਦੇ ਇੰਜੈਕਸ਼ਨ ਟੀਕੇ ਲਾਏ ਜਾਂਦੇ ਆ ਜ਼ਬਰਦਸਤੀ ਦੁੱਧ ਕੱਢਣ ਦੇ ਲਈ। ਸਾ ਤਾਂ ਇਹ ਦੁੱਧ ਹਿੰਸਾ ਤੋਂ ਬਿਨਾਂ ਵਾ। ਤਾਂ ਫਿਰ ਕਟਰੂਆਂ ਬਛਰੂਆਂ ਨੂੰ ਵੀ ਵਿਚਾਰਿਆਂ ਨੂੰ, ਜਿਨ੍ਹਾਂ ਦੇ ਦੁੱਧ ਪੀਣ ਲਈ ਮਾਲਕ ਨੇ, ਅਕਾਲ ਪੁਰਖ ਨੇ ਦੁੱਧ ਦਿੱਤਾ, ਪਰਮਾਤਮਾ ਨੇ। ਸੋ ਅਸੀਂ ਸਾਨੂੰ ਇਹ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਦੁੱਧ ਵੇਚ ਲਈਏ। ਫਿਰ ਇਸ ਤਰ੍ਹਾਂ ਦੀ ਜਾਲੀ ਲੈ ਲਓ ਅਗਰ ਤੁਹਾਡੇ ਕੋਲ ਹੈਗੀ ਆ, ਇਹ ਇੱਦਾਂ ਪੁਣਨ ਵਾਸਤੇ ਆ ਇਹ, ਨਹੀਂ ਤਾਂ ਫਿਰ ਕੋਈ ਪਤਲਾ ਕੱਪੜਾ, ਕੋਈ ਚੁੰਨੀ, ਕੋਈ ਮਲਮਲ ਦਾ ਕੱਪੜਾ ਘਰ ਵਿੱਚ ਹੁੰਦਾ, ਉਹ ਲੈ ਲਓ। ਪਾਣੀ ਘੁਮਾ ਕੇ ਸੋ ਇਸ ਨੂੰ ਫਿਰ ਇਸ ਤਰ੍ਹਾਂ ਕਰਕੇ ਨਿਚੋੜ ਲੈਣਾ ਹੈ। ਇਹ ਆਪਣਾ ਦੁੱਧ ਜੋ ਨਿਕਲ ਰਿਹਾ, ਦੁੱਧ ਨੂੰ ਆਪਾਂ ਗਰਮ ਕਰ ਸਕਦੇ ਹਾਂ ਦੂਸਰੇ ਨੋਰਮਲ ਦੁੱਧ ਦੀ ਤਰ੍ਹਾਂ। ਤਾਂ ਗਰਮ ਕਰੋ, ਉਬਾਲਾ ਦੇ ਲਓ ਇਹਨੂੰ। ਦੁੱਧ ਉਬਲਣ ਰੱਖਤਾ, ਦੇਖ ਲਓ ਕਿੰਨਾ ਸੋਹਣਾ, ਕੋਈ ਨਹੀਂ ਕਹਿ ਸਕਦਾ ਕਿਹੜਾ ਦੁੱਧ ਆ ਇਹ। ਦੁੱਧ ਨੂੰ ਉਬਾਲਾ ਆ ਗਿਆ, ਦੇਖ ਲਓ। ਇਹਦੀ ਕੌਫੀ ਬਣਾਓ, ਚਾਹ ਬਣਾ ਲਓ, ਪਨੀਰ ਬਣਾ ਲਓ, ਦਹੀਂ ਬਣਾ ਲਓ, ਲੱਸੀ, ਜੋ ਵੀ ਬਣਾਉਣਾ ਇਸਦਾ। ਸ਼ੱਕਰ ਪਾ ਕੇ ਹੁਣ ਆਪਾਂ ਕੌਫੀ ਬਣਾਵਾਂਗੇ। ਕੌਫੀ ਪਾ ਦਿਆਂਗੇ ਵਿੱਚ ਹੁਣ। ਕੌਫੀ ਦਾ ਪਾਊਚ ਪਾ ਦਿਓ। ਕੌਫੀ ਲਈ ਤਿਆਰ ਆ, ਦੁੱਧ ਮਿਕਸ ਕਰ ਦਿਓ। ਲਓ ਜੀ, ਆਪਣੀ ਕੌਫੀ ਤਾਂ ਹੁਣੇ ਤਿਆਰ ਹੋ ਗਈ। ਸੋ ਇਹ ਦੁੱਧ ਬਹੁਤ ਹੀ ਵਧੀਆ ਪੌਸ਼ਟਿਕ ਆ, ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੁਛ ਨਹੀਂ ਹੈ। ਸੋ ਸਿਹਤ ਲਈ ਪ੍ਰੋਟੀਨ ਕੈਲ।